ਸੰਗਰੂਰ ਨਿਰਵਾਚਨ ਖੇਤਰ ਤੋਂ ਵਿਧਾਇਕ ਨਰਿੰਦਰ ਕੌਰ ਭਾਰਜ ਨੇ ਅੱਜ ਨਜ਼ਦੀਕੀ ਪਿੰਡ ਜਲਾਨ 'ਚ 44 ਲਾਭਪਾਤਰੀਆਂ ਨੂੰ 5-5 ਮਰਲੇ ਦੇ ਪਲਾਟ ਵਿਤਰਿਤ ਕੀਤੇ।
ਜਿਹੜਾ ਕੰਮ ਆ ਬੜੀ ਜਲਦੀ ਹੋ ਗਿਆ ਸਾਰਾ। ਸੋ ਤੁਹਾਨੂੰ ਸਾਰੇ ਪਰਿਵਾਰਾਂ ਨੂੰ, ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦੀ ਹਾਂ ਕਿ ਤੁਹਾਡਾ ਸਤਿਕਾਰ ਆ, ਤੁਹਾਡੇ ਅਸ਼ੀਰਵਾਦ ਦੇ ਨਾਲ ਸਾਰਾ ਹੋਇਆ। ਔਰ ਮੈਂ ਆਪਣੀ ਡਿਊਟੀ ਲੱਗੀ ਹੋਈ ਹੈ ਤੇ ਡਿਊਟੀ ਨਿਭਾ ਰਹੀ ਹਾਂ। ਥੋੜਾ ਜਿਹਾ ਪਿੱਛੇ ਬੇਟੇ ਕਰਕੇ ਮੈਂ ਜ਼ਰੂਰ ਮੇਰੀ ਗੈਰ ਹਾਜ਼ਰੀ ਰਹੀ ਆ ਇਲਾਕੇ ਦੇ ਵਿੱਚ।
ਹਾਂਜੀ ਮੈਡਮ, ਅੱਜ ਪਲਾਟ ਵੰਡੇ ਨੇ, ਕੀ ਕਹਿਣਾ ਚਾਹੋਗੇ?
ਬਿਲਕੁਲ, ਨਗਰ ਜਿਹੜਾ ਜਲਾਨ ਹੈ ਔਰ ਬਲਾਕ ਭਵਾਨੀਗੜ੍ਹ ਦੇ ਵਿੱਚ ਮੈਂ ਪਹਿਲਾਂ ਵੀ ਕਈ ਵਾਰ ਇਸ ਨਗਰ ਦੇ ਵਿੱਚ ਜਦੋਂ ਆਈ ਹਾਂ ਤਾਂ ਲੋਕਾਂ ਦੀ ਜਿਹੜੀ ਲਗਾਤਾਰ ਮੰਗ ਸੀਗੀ ਔਰ ਇਸ ਨਗਰ ਦੀ ਜਿਹੜੀ ਪੰਚਾਇਤ ਆ, ਸਰਪੰਚ ਸਾਹਿਬ ਉਹਨਾਂ ਨੇ ਕਿਹਾ ਕਿ ਲੋਕੀ ਜਿਹੜੇ ਉਹਦੀ ਡਿਮਾਂਡ ਕਰਦੇ ਆ, ਸੋ ਲੋੜਵੰਦ ਵੀ ਹੈਗੇ। ਸੋ ਉਹਨਾਂ ਦੇ ਲਈ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਪ੍ਰਸ਼ਾਸਨ ਦੇ ਨਾਲ ਇਹਨੂੰ ਬੜੀ ਜਲਦੀ ਜਿਹੜਾ ਲੋਕਾਂ ਨੂੰ ਉਹਨਾਂ ਦੀ ਜਿਹੜੀ ਮੰਗ ਆ ਉਹਨੂੰ ਅਸੀਂ ਪੂਰਾ ਕੀਤਾ ਔਰ ਕਿਉਂਕਿ ਉਹਨਾਂ ਦਾ ਹੱਕ ਹੈ ਤੇ ਜਿਹੜਾ ਵੀ ਕੋਈ ਲੋੜਵੰਦ ਹੈਗਾ ਉਹਨਾਂ ਨੂੰ ਇਹ ਚੀਜ਼ਾਂ ਦਾ ਜਿਹੜਾ ਉਹਨਾਂ ਦਾ ਹੱਕ ਜਿਹੜਾ ਮਿਲਣਾ ਚਾਹੀਦਾ।
ਤਾਂ ਪਿੰਡ ਵਾਸੀਆਂ ਨਾਲ ਗੱਲਬਾਤ ਵੀ ਕਰੀਏ, ਕਹਿੰਦੇ ਵੀ ਪਹਿਲੀ ਵਾਰ ਹੋਇਆ ਜਿਹੜਾ ਪਲਾਟ ਦਿੱਤੇ ਗਏ ਨੇ, ਕਿ 75 ਸਾਲ ਤੱਕ ਵੀ ਹੁਣ ਤੱਕ ਚੱਲਦਾ ਹੈ, ਪਰ ਪਹਿਲੀ ਵਾਰ ਜਿਹੜੇ ਪਲਾਟ ਦਿੱਤੇ ਗਏ।
ਹਾਂ ਦੇਖੋ, ਇਹਨਾਂ ਦੀ ਲੋੜ ਸੀਗੀ ਹਨਾ, ਬਹੁਤ ਸਾਰੇ ਪਰਿਵਾਰ ਨੇ, ਜਦੋਂ ਪਰਿਵਾਰ ਵੱਧ ਜਾਂਦਾ ਅੱਗੋਂ ਤਾਂ ਉਹਨਾਂ ਨੂੰ ਲੋੜ ਪੈਂਦੀ ਹੈ, ਦਿੱਕਤਾਂ ਆਉਂਦੀਆਂ ਨੇ ਤੇ ਮੰਗ ਸੀਗੀ ਇਹਨਾਂ ਦੀ, ਤਾਂ ਪ੍ਰਮਾਤਮਾ ਨੇ ਮੇਰੇ ਹੱਥੋਂ ਲਿਖਿਆ ਸੀਗਾ, ਸੇਵਾ ਮੈਨੂੰ ਇਹਨਾਂ ਨੇ ਦਿੱਤੀ ਹੈ ਤੇ ਉਸ ਕਾਬਲ ਵੀ ਇਹਨਾਂ ਨੇ ਬਣਾਇਆ। ਔਰ ਇਸੇ ਕਰਕੇ ਅੱਜ ਨਗਰ ਦੇ ਵਿੱਚ ਆ ਕੇ ਅਸੀਂ ਜਿਹੜਾ 44 ਜਿਹੜੇ ਲਾਭਪਾਤਰੀ ਹੈਗੇ ਜਿਨ੍ਹਾਂ ਨੂੰ ਅੱਜ ਜਿਹੜਾ ਉਹ ਜਿਹੜਾ ਦਿੱਤਾ ਗਿਆ।
ਠੀਕ ਹੈ, ਤਾਂ ਹੋਰ ਵੀ ਮੈਡਮ ਪਿੰਡ 'ਚ ਐਲਾਨ ਵਗੈਰਾ?
ਹਾਂ, ਜਿਹੜਾ ਇਹਨਾਂ ਦਾ ਮੰਗਾਂ ਮੇਰੇ ਕੋਲ ਕੁਝ ਪਹਿਲਾਂ ਵੀ ਆਈਆਂ ਹੋਈਆਂ ਨੇ ਔਰ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਆਏ ਨੇ, ਉਹਨਾਂ ਦੇ ਲਈ ਮੈਂ ਜ਼ਰੂਰ ਉਹਨਾਂ ਨਾਲ ਅੱਜ ਜਿਹੜਾ ਵਾਅਦਾ ਕੀਤਾ ਕਿ ਉਹਨਾਂ ਨੂੰ ਬੜੀ ਜਲਦੀ ਅਸੀਂ ਜਿਹੜਾ ਖੇਡ ਪਾਰਕ ਹੈ, ਜਿਹੜਾ ਸਟੇਡੀਅਮ ਆ ਜਿਹੜਾ ਉਹ ਬਣਾ ਕੇ ਦੇਵਾਂਗੇ, ਤਾਂ ਜੋ ਸਾਡੀ ਜਿਹੜੀ ਨੌਜਵਾਨੀ ਹੈ ਜਿਹੜੀ ਉਹ ਇੱਕ ਚੰਗੇ ਪਾਸੇ ਜਿਹੜਾ ਇੱਕ ਚੰਗੇ ਰਸਤੇ ਤੇ ਜਿਹੜੀ ਪੈ ਸਕੇ।
ਹਾਂਜੀ ਬਾਪੂ ਜੀ, ਨਾਮ?
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ।
ਬਾਪੂ ਜੀ, 44 ਪਰਿਵਾਰਾਂ ਨੂੰ ਜਿਹੜੇ ਪਲਾਟ ਵੰਡੇ ਗਏ ਨੇ, ਕੀ ਕਹਿਣਾ ਚਾਹੋਗੇ? ਸੋਚਿਆ ਸੀ ਕਦੇ ਪਹਿਲਾਂ?
ਇਹ ਗੱਲ ਸੁਪਨਿਆਂ ਦੇ ਵਿੱਚ ਵੀ ਯਾਦ ਨਹੀਂ ਸੀ ਜੇ ਵੀ ਸਾਡੇ ਨਾਲ ਸਰਕਾਰਾਂ ਤੇ ਮਤਲਬ ਸਾਡੀ ਪੰਚਾਇਤ ਵੀ ਗਰੀਬਾਂ ਦਾ ਕੋਈ ਭਲਾ ਕਰ ਦੂਗੀ। ਇਸ ਤੋਂ ਪਹਿਲਾਂ ਤਾਂ ਮਤਲਬ ਗਰੀਬਾਂ ਦੇ ਹੱਥ ਪੈਰ ਵੱਢਦੇ ਰਹੇ ਨੇ ਤੇ ਟੈਕਸ ਪਾ ਕੇ ਜਾਂ ਕੁਝ ਵੀ ਪਾ ਕੇ ਮਤਲਬ ਸਾਨੂੰ ਰਗੜਦੇ ਹੀ ਰਹੇ ਨੇ। ਅੱਜ ਸਾਨੂੰ ਅੱਜ ਥੋੜਾ ਸੁੱਖ ਦਾ ਸਾਹ ਹੈ ਆਇਆ ਵੀ ਸੀ ਰੋਟੀ ਦੇ ਨਾਲ ਨਾਲ ਅਸੀਂ ਮਤਲਬ ਰਿਹਾਇਸ਼ ਵਾਸਤੇ ਵੀ ਸਾਨੂੰ ਪੰਚਾਇਤ ਨੇ, ਨਰਿੰਦਰ ਕੌਰ ਭਰਾਜ ਨੇ, ਸ੍ਰੀ ਭਗਵੰਤ ਮਾਨ ਮੁੱਖ ਮੰਤਰੀ ਜੀ ਨੇ ਸਾਨੂੰ ਸਹਾਇਤਾ ਦਿੱਤੀ।
ਤਾਂ ਪੂਰੀ ਖੁਸ਼ੀ ਹੈ?
ਬਹੁਤ ਬਹੁਤ ਹਜ਼ਾਰ ਗੁਣਾ ਖੁਸ਼ੀ ਹੈ ਜੀ ਨਾਲ।
ਧੰਨਵਾਦ ਕਰਦਾ ਜੀ।
ਤੁਹਾਡਾ ਨਾਮ?
ਮੇਰਾ ਨਾਮ ਲਾਲੀ ਖਾਨ।
ਕਿਸ ਤਰੀਕੇ ਦੇਖਦੇ ਹੋ ਅੱਜ ਪਰਿਵਾਰਾਂ ਨੂੰ ਪਲਾਟ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਗਰੀਬ ਭਲਾਈ ਦਾ ਕੰਮ ਹੋਇਆ ਜੀ। ਧੰਨਵਾਦ ਕਰਦਾ ਸਰਪੰਚ ਜੋਗਿੰਦਰ ਸਿੰਘ ਦਾ ਤੇ ਨਰਿੰਦਰ ਕੌਰ ਭਰਾਜ ਦਾ, ਸਾਰੀ ਸਰਕਾਰ ਦਾ। ਪਹਿਲੀ ਵਾਰ ਇਹ ਜ਼ਿੰਦਗੀ 'ਚ ਇਹ ਕੰਮ ਹੋਇਆਗਾ, ਪਹਿਲੀ ਵਾਰ ਇਹ ਗਰੀਬਾਂ ਲਈ ਸੁਣੀ ਗਈ ਆ, ਨਹੀਂ ਬਹੁਤ ਪੰਚਾਇਤਾਂ ਵਾਲੀਆਂ ਬਹੁਤ ਚੱਲੀਆਂ ਗਈਆਂ, ਮੋਹਰ ਲਾਉਣ ਤੱਕ ਕਿੰਨੀਆਂ ਵੀ ਤੰਗ ਹੋਇਆ ਇੱਕ ਟਾਈਮ ਦੇ ਵਿੱਚ।